ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਸ ਸਮੇਂ ਉਸ ਬਾਲਕ ਦਾ ਦੀਦਾਰ ਕੀਤਾ ਹੈ, ਤਾਂ ਬੜੀ ਹੀ ਸ਼ਰਧਾ ਦੇ ਨਾਲ ਸਤਿਗੁਰੂ ਜੀ ਨੇ ਨਮਸਕਾਰ ਕੀਤੀ। ਤਬ ਗੁਰ ਸਿਸ ਕੋ ਬੰਦਨ ਕੀਨੀ ਅਤ ਹਿਤ ਲਾਏ, ਬਿਧੀਆ ਕਹੇ ਕਸ ਬੰਦਨ ਕੀ ਕਹੋ ਮੋਹਿ ਸਮਝਾਏ। ਭਾਈ ਬਿਧੀ ਚੰਦ ਉਹਨਾਂ ਨੇ ਸਵਾਲ ਕੀਤਾ, ਕਹਿੰਦੇ, ਮਹਾਰਾਜ, ਅੱਜ ਇਸ ਬਾਲਕ ਨੂੰ ਤੁਸਾਂ ਨਮਸਕਾਰ ਕਿਉਂ ਕੀਤੀ ਹੈ? ਤਾਂ ਸਾਹਿਬ ਨੇ ਦੋ ਬਚਨ ਉੱਥੇ ਕੀਤੇ ਆ ਕਿ ਅੱਜ ਜਿਸ ਬਾਲਕ ਦਾ ਸਾਡੇ ਘਰ ਪ੍ਰਕਾਸ਼ ਹੋਇਆ ਹੈ, ਸਾਹਿਬ ਕਹਿੰਦੇ, ਦੀਨ ਰਸ਼ਕ ਸੰਕਟ ਹਰੈ। ਇੱਕ ਤਾਂ ਸਾਰੇ ਧਰਮਾਂ ਦਾ ਰਖਵਾਲਾ ਹੋਵੇਗਾ, ਦੂਸਰਾ ਮਹਾਰਾਜ ਨੇ ਬਚਨ ਕੀਤਾ, ਜੋ ਇਸ ਬਾਲਕ ਦੀ ਸ਼ਰਨ ਦੇ ਵਿੱਚ ਚੱਲ ਕੇ ਆਵੇਗਾ, ਉਹਨਾਂ ਦੀਆਂ ਸਾਰੀਆਂ ਮੁਸ਼ਕਲਾਂ, ਉਹਨਾਂ ਦੇ ਸਾਰੇ ਸੰਕਟ ਮੁਸੀਬਤਾਂ ਨੂੰ ਇਹ ਬੱਚੇ ਨੇ ਦੂਰ ਕਰ ਦੇਣਾ ਹੈ। ਅੱਜ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਇਸ ਸਬੰਧ 'ਚ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ।